ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ।
ਆਮ ਪਾਰਟੀ ਜਿੱਤਾਂਗੇ ਜਿਤਾਵਾਂਗੇ, ਆਮ ਪਾਰਟੀ ਲਿਆਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆ ਜਿੰਦਾਬਾਦ।
ਪ੍ਰਿੰਸ ਕਰੀ ਇੱਕ ਪ੍ਰਿੰਸ ਮੈਂ ਕਰ ਦੇਣਾ ਕਰਤੀ ਕਰਤੀ ਤਲਵਾੜਾ ਸਾਹਿਬ ਕਰਤੀ ਤੇ ਤਾਂ ਬਹੁਤ ਰੌਲਾ ਫੁੱਟਿਆ। ਹਾਂਜੀ ਬੁੜੀਆ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੈ ਕਿ ਅੱਜ ਬਹੁਤ ਕਿਰਪਾ ਹੋਈ, ਸਾਡੇ ਵੈਸਟ ਹਲਕੇ ਦੀ ਬਹੁਤ ਵੱਡੀ ਲੀਡ ਪਰਮਾਤਮਾ ਨੇ ਦਿੱਤੀ ਹੈ। ਸੋ ਮੈਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਹਲਕਾ ਵੈਸਟ ਦੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਹੈ। ਸੋ ਆਪਣੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਬਹੁਤ ਜ਼ੋਰ ਲਾ ਕੇ ਜਿਹੜੀ ਹੈ ਬਹੁਤ ਜ਼ੋਰ ਲਾਇਆ, ਉੱਥੇ ਦਿਨ ਰਾਤ ਮਿਹਨਤ ਕੀਤੀ, ਸੋ ਉਹਨਾਂ ਦਾ ਵੀ ਧੰਨਵਾਦ ਤੇ ਪੂਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵਾਅਦਾ ਕਰਕੇ ਗਏ ਸੀ ਕਿ ਤੁਸੀਂ ਐਮਐਲਏ ਬਣਾਓ, ਅਸੀਂ ਮੰਤਰੀ ਬਣਾਵਾਂਗੇ। ਸੋ ਲੁਧਿਆਣੇ ਨੂੰ ਤਿੰਨ ਮੰਤਰੀ ਮਿਲਣ ਜਾ ਰਹੇ ਆ, ਕਿਉਂਕਿ ਤਰਨਪ੍ਰੀਤ ਸਿੰਘ ਸੋਹਲ ਲੁਧਿਆਣੇ ਤੋਂ, ਮੈਂ ਲੁਧਿਆਣੇ ਤੋਂ ਤੇ ਸੰਜੀਵ ਅਰੋੜਾ ਜੀ ਲੁਧਿਆਣੇ ਤੋਂ ਹੋ ਜਾਣਗੇ। ਤੇ ਲੁਧਿਆਣੇ ਜ਼ਿਲ੍ਹੇ ਦੇ ਵਿਕਾਸ ਦੇ ਕੰਮਾਂ ਦੀ ਜਿਹੜੀ ਡੇਢ ਸਾਲ ਰਹਿੰਦਾ ਪੈਂਡਿੰਗ ਕੰਮ ਹੈ, ਪੈਂਡਿੰਗ ਕੰਮਾਂ ਦੀ ਨੇਰੀ ਲਿਆਵਾਂਗੇ। ਸੋ ਬਹੁਤ ਬਹੁਤ ਮੁਬਾਰਕਬਾਦ ਹੈ। ਢੋਲ ਵੱਜ ਰਹੇ ਆ, ਲੱਡੂ ਵੰਡੇ ਜਾ ਰਹੇ ਆ। ਸੋ ਪੂਰੇ ਸਾਹਨੇਵਾਲ ਦੇ ਸਾਰੇ ਮੇਰੇ ਭਰਾ ਨਾਲ ਖੜੇ ਆ, ਬਾਹਾਂ ਖੜੀਆਂ ਮੇਰੀਆਂ। ਸੋ ਸਾਰੇ ਨੇ ਬਹੁਤ ਖੁਸ਼ੀ ਮਨਾਈ ਸੰਜੀਵ ਅਰੋੜਾ ਜਿੱਤਣ।